ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ ਤੇ ਇੱਕ ਲੈ ਸੱਜਣੋ ਟੌਪ ਦੀ ਬਾਖੜ ਗੱਬਣ ਝੋਟੀ ਦਿਖਾਵਾਂਗੇ ਤੇ ਇੱਕ ਕੱਟਾ ਤੇ ਇੱਕ ਆਪਣੀ ਝੋਟੀ ਅਫਸਰ ਦਿਖਾਵਾਂਗੇ। ਲੈ ਦਿਖਾਉਣਾ ਟੌਪ ਦੀ ਬਾਖੜ ਗੱਬਣ ਝੋਟੀ ਆ ਸੱਜਣੋ, ਹਰਿਆਣੇ ਚੋਂ ਆਈ ਹੋਈ ਆ ਝੋਟੀ, ਹਿਸਾਰ ਦੀ ਝੋਟੀ ਆ। ਅੱਗੇ ਤੀਜਾ ਸੂਆ ਸੂਗੀ ਸੱਜਣੋ, ਦੇਖ ਸਕਦੇ ਹੋ। ਪਿੱਠ ਪੁੜੇ ਦੀ ਬਹੁਤ ਚੰਗੀ ਆ ਸੱਜਣੋ, ਥਣ ਲੇਵੇ ਦੀ ਸਾਫ ਆ, ਚੋਈ ਹੋਈ ਦੀ ਵੀਡੀਓ ਆ ਹੁਣ। ਇੱਕ ਨੰਬਰ ਆ। ਤੇ ਬਾਕੀ ਦੇਖ ਸਕਦੇ ਹੋ, ਫੇਸ ਕੁਆਲਿਟੀ ਦਿਖਾ ਦੇ। ਫੇਸ ਕੁਆਲਿਟੀ ਦੇਖ ਸਕਦੇ ਹੋ ਸੱਜਣੋ, ਕੱਦ ਕਾਠ ਵੀ ਵਾਹਵਾ, ਲੰਬਾਈ ਵੀ ਬਹੁਤ ਆ, ਪਿੱਠ ਪੁੜੇ ਦੀ ਚੰਗੀ ਆ। ਪਿੱਠ ਪੁੜਾ ਦਿਖਾਈ ਮਾੜਾ ਜਿਹਾ। ਇਹ ਦੇਖ ਸਕਦੇ ਹੋ, ਪਿੱਠ ਪੁੜੇ ਦੀ ਵੀ ਚੰਗੀ ਆ, ਖੜਮੇ ਪੁੜੇ ਵਾਲੀ ਆ ਸੱਜਣੋ। ਦੇਖ ਸਕਦੇ ਹੋ, ਥਣ ਲੇਵੇ ਦੇ ਮਾਰਦੇ ਕੈਮਰਾ। ਕੱਦ ਕਾਠ ਵੀ ਵਧੀਆ, ਮੋਢਿਆਂ ਬਰਾਬਰ ਹੀ ਆਉਂਦਾ ਸੱਜਣੋ, ਦੇਖ ਸਕਦੇ ਹੋ। ਥਣ ਲੇਵੇ ਦੀ ਸਾਫ ਆ, ਕੱਲਾ ਕੱਲਾ ਮੁੱਠੀ ਵਾਲਾ ਥਣ ਲੱਗਿਆ ਹੋਇਆ, ਦੇਖ ਸਕਦੇ ਹੋ ਫੇਸ ਕੁਆਲਿਟੀ। ਤੇ ਪਿਓਰ ਹਰਿਆਣੇ ਦੀ ਹਿਸਾਰ ਚੋਂ ਲੈ ਕੇ ਆਏ ਸੀ ਬਾਈ, ਆਪਣੇ ਰਿਸ਼ਤੇਦਾਰ ਲਵੋਂ ਆਈ ਹੋਈ ਆ ਹੁਣ, ਉਹ ਹਿਸਾਰ ਚੋਂ ਲੈ ਕੇ ਆਏ ਸੀ ਭਲੂਣ ਝੋਟੀ। ਤੇ ਇਹਨੇ ਦੂਜੇ ਸੂਏ ਸਤਾਰਾਂ ਲੀਟਰ ਦੁੱਧ ਦਿੱਤਾ ਸੱਜਣੋ, ਤੇ ਉਹਦੇ ਲਵੇ ਰਿਕਾਰਡ ਸਾਰਾ ਪਿਆ। ਤੇ ਬਾਕੀ ਜਿਹੜੀ ਤਾਜੀ ਦੀ ਵੀਡੀਓ ਆ ਉਹ ਵੀ ਆਪਣੇ ਲਵੇ ਪਈ ਆ, ਤੇ ਉਹ ਵੀ ਦਿਖਾ ਦਾਂਗੇ, ਕੋਈ ਵੀਰ ਸੱਜਣ ਦੇਖਣ ਵਾਲਾ ਹੋਵੇ। ਇਹਦੇ ਮਗਰ ਕੱਟੀ ਆ ਸੱਜਣੋ, ਦੇਖ ਸਕਦੇ ਹੋ, ਆਹ ਕੱਟੀ ਆ ਇਹਦੇ ਮਗਰ। ਇਹ ਵੀ ਮੋਹਰਾ ਨਸਲ ਦੀ ਆ ਪਿਓਰ, ਝੋਟੀ ਵੀ ਪਿਓਰ ਮੋਹਰਾ ਨਸਲ ਦੀ, ਸਤਾਰਾਂ ਲੀਟਰ ਦੁੱਧ ਪਾਇਆ ਹੋਇਆ। ਹੁਣ ਇਹ ਪੰਜ ਮਹੀਨਿਆਂ ਤੋਂ ਉੱਪਰ ਗੱਭਣ ਹੋ ਗਈ ਸੱਜਣੋ, ਕੋਈ ਵੀ ਵੀਰ ਭਾਈ ਚੈੱਕ ਕਰਾ ਕੇ ਲਿਜਾ ਸਕਦਾ। ਤੇ ਹੁਣ ਸੱਤ ਲੀਟਰ ਦੁੱਧ ਆ ਸੱਜਣੋ, ਸੀ ਕਹਿ ਕੇ ਦੇਵਾਂਗੇ, ਛੇ ਲੀਟਰ ਦੁੱਧ। ਤੇ ਉੱਥੇ ਦੋਏ ਡੰਗ ਮਿਲਦੀ ਸੀ, ਆਪਣੇ ਲਵੇ ਉਪਰਾ ਕਰਨ ਲੱਗੀ, ਇੱਕ ਡੰਗ ਮਿਲਣ ਲੱਗੀ। ਤੇ ਪੰਜ ਮਹੀਨਿਆਂ ਤੋਂ ਉੱਪਰ ਗੱਭਣ ਆ, ਮੁੱਲ ਇੱਕ ਪੰਦਰਾਂ ਤੇ ਇੱਕ ਪੰਜ ਦੀ ਹਾਂ ਨਾ ਦੇ ਦਾਂਗੇ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਜੇ ਕੋਈ ਵੀਰ ਸੱਜਣ ਕੱਟੀ ਛੱਡਣਾ ਚਾਹੁੰਦਾ, ਕੱਟੀ ਛੱਡ ਜੇ, ਤੇ ਫਿਰ ਇਹ ਤਿਰਾਨਵੇਂ ਹਜ਼ਾਰ ਦੀ ਦੇ ਦਾਂਗੇ, ਕੱਟੀ ਛੱਡ ਜੇ। ਵੀਰ ਸੱਜਣ ਕੋਈ ਵੀ ਲਿਜਾਣਾ ਚਾਹੁੰਦਾ, ਪਹਾੜੇ ਤੇ ਲਿਜਾਣਾ ਲਾਉਣਾ ਚਾਹੁੰਦਾ, ਤੇ ਕੱਟੀ ਆਪਾਂ ਰੱਖ ਲਾਂਗੇ। ਤੇ ਜੇ ਕੱਟੀ ਨਾਲ ਦੇਵਾਂਗੇ, ਇੱਕ ਪੰਜ ਦੀ ਦੇਵਾਂਗੇ, ਮੌਕੇ ਤੇ ਮਾਣ ਤਾਣ ਹੋ ਜਾਊਗਾ, ਜਿਹੜਾ ਵੀ ਇੰਸਟਾਗ੍ਰਾਮ YouTube channel ਨੂੰ ਆਪਣੇ ਨੂੰ ਦੇਖ ਕੇ ਆਊ। ਤੇ ਇੱਕ ਦਿਖਾਉਣਾ ਕੱਟਾ ਸੱਜਣੋ, ਅਰਜਨ ਕੁੰਗੜ ਦਾ ਕੱਟਾ ਦੇਖ ਸਕਦੇ ਹੋ, ਹਾਲੇ ਖੀਰੀ ਆਏ ਸੱਜਣੋ। ਫੇਸ ਕੁਆਲਿਟੀ ਦਿਖਾ ਦੇ, ਸਿੰਗ ਮੋੜਨ ਲੱਗ ਗਿਆ, ਦੇਖ ਸਕਦੇ ਹੋ ਫੇਸ ਕੁਆਲਿਟੀ, ਹਾਲੇ ਖੀਰੀ ਆ ਸੱਜਣੋ, ਡੇਢ ਸਾਲ ਦਾ ਕੱਟਾ ਹੋਇਆ, ਮੋਢਿਆਂ ਬਰਾਬਰ ਕੱਦ ਆਇਆ ਸੱਜਣੋ, ਥੋੜੀ ਨਹੀਂ ਆਉਂਦਾ ਮੋਢਿਆਂ ਤੋਂ, ਦੇਖ ਸਕਦੇ ਹੋ ਅਰਜਨ ਕੁੰਗੜ ਦਾ ਕੱਟਾ ਦੇਖ ਸਕਦੇ ਹੋ, ਲੰਬਾਈ ਲੰਮੂਈ ਵੀ ਬਹੁਤ ਆ, ਦੇਖ ਸਕਦੇ ਹੋ, ਪਿੱਠ ਪੁੜੇ ਦਾ ਵੀ ਚੰਗਾ। ਤੇ ਇਹਦੀ ਮਾਂ ਥੱਲੇ ਵੀਹ ਲੀਟਰ ਤੋਂ ਪਲੱਸੇ ਦੁੱਧ ਤੀ। ਅਰਜਨ ਕੁੰਗੜ ਦਾ ਆਪਾਂ ਵੀ ਟੌਪ ਦਾ ਰੱਖਦੇ ਆ ਐ ਚੋ ਕੱਟਾ। ਇਹ ਜਿਹੜਾ ਵੀ ਵੱਢਣ ਵਾਲਿਆਂ ਨੂੰ ਤਾਂ ਆਪਾਂ ਦੇਣਾ ਨਹੀਂ, ਇਹ ਜਿਹੜਾ ਵੀ ਘਰੇ ਰੱਖਣ ਨੂੰ ਲਿਜਾਊਗਾ ਉਹਨੂੰ ਮਾਣ ਤਾਣ ਖੁੱਲਾ ਹੋਰ ਕਰ ਦਾਂਗੇ ਆਪਾਂ। ਵੀਰ ਸੱਜਣ ਘਰੇ ਰੱਖਣ ਨੂੰ ਲੈ ਜੇ ਕੱਟਾ, ਬਹੁਤ ਚੰਗਾ ਅਰਜਨ ਕੁੰਗੜ ਦਾ ਪਿਓਰ ਆ। ਤੇ ਦੇਖ ਸਕਦੇ ਹੋ ਸਾਰਾ ਫੇਸ ਕੁਆਲਿਟੀ ਦਾ, ਸਿੰਗ ਮੋੜਨ ਲੱਗ ਗਿਆ ਸੱਜਣੋ, ਦੇਖ ਸਕਦੇ ਹੋ। ਤੇ ਬਾਕੀ ਇਹਦਾ ਮੁੱਲ ਸੱਠ ਹਜ਼ਾਰ ਆ, ਪਚਵੰਜਾ ਦਾ ਦੇ ਦਾਂਗੇ। ਉਹ ਚੋਂ ਮਾਣ ਤਾਣ ਜਿਹੜਾ ਘਰੇ ਰੱਖਣ ਨੂੰ ਲਿਜਾਊ ਵੀਰ, ਉਹ ਚੋਂ ਮਾਣ ਤਾਣ ਕਰ ਦਾਂਗੇ। ਤੇ ਅੱਗੇ ਕੱਟੀ ਦਿਖਾਉਣੇ, ਝੋਟੀ ਅਫਸਰ ਝੋਟੀ ਆ। ਇਹਦੀ ਮਾਂ ਥੱਲੇ ਵੀਹ ਲੀਟਰ ਸੱਜਣੋ ਦੁੱਧ ਦੀ, ਰਾਜਸਥਾਨ ਚੋਂ ਆਈ ਹੋਈ ਤੀ ਇਹਦੀ ਮਾਂ। ਤੇ ਕੱਟੀ ਵੀ ਬਹੁਤ ਟੌਪ ਦੀ ਆ, ਲੰਬਾਈ ਲੰਬੂਈ ਬਹੁਤ ਆ ਕੱਟੀ ਦੀ, ਦੇਖ ਸਕਦੇ ਹੋ। ਪਿੱਠ ਪੁੜੇ ਦੀ ਵੀ ਚੰਗੀ ਆ ਕੱਟੀ, ਪਿੱਠ ਪੁੜਾ ਦਿਖਾ ਦੇ। ਅਫਸਰ ਝੋਟੀ ਆ, ਪਿੱਠ ਪੁੜੇ ਦੀ ਵੀ ਚੰਗੀ ਆ ਝੋਟੀ, ਖੜਮੇ ਪੁੜੇ ਵਾਲੀ ਆ ਸੱਜਣੋ, ਦੇਖ ਸਕਦੇ ਹੋ। ਥਣ ਦਿਖਾ ਦੇ, ਇਹ ਦੇਖ ਸਕਦੇ ਹੋ ਸੱਜਣੋ, ਥਣ ਦੇਖ ਸਕਦੇ ਹੋ। ਇਹਦਾ ਮੁੱਲ ਇਹਦਾ ਵੀ ਮੁੱਲ ਸੱਜਣੋ ਸੱਠ ਹਜ਼ਾਰ ਆ, ਇਹ ਆਪਾਂ ਪਚਵੰਜਾ ਹਜ਼ਾਰ ਦੀ ਦੇ ਦਾਂਗੇ। ਉਹ ਚੋਂ ਵੀ ਮਾਣ ਤਾਣ ਕਰ ਦਾਂਗੇ। ਜਿਹੜੀ ਵੀਰ ਭਾਈ ਨੇ ਘਰੇ ਰੱਖਣੀ ਆ, ਟੌਪ ਦੀ ਝੋਟੀ ਬਣੂ। ਰਾਜਸਥਾਨ ਚ ਇਹਦੀ ਮਾਂ ਲਿਆਂਦੀ ਦੀ, ਵੀਹ ਲੀਟਰ ਦੁੱਧ ਤੀ ਸੱਜਣੋ ਇਹਦੇ ਮਾਂ ਥੱਲੇ, ਤੇ ਇਹਦਾ ਵੀ ਰਿਕਾਰਡ ਵਧੀ ਜਾਊਗਾ ਸੱਜਣੋ। ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ, ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਵੇ ਸੱਜਣੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਬਣਾਉਣ ਲਈ ਸੰਪਰਕ ਕਰਿਓ। ਧੰਨਵਾਦ ਜੀ।